ਆਹ ਦੇਖੋ ਆਹ ਦੇਖੋ ਆਹ ਦੇਖੋ ਕੁੱਤਾ।
ਕਹਿਣ ਲੱਗ ਰਿਹਾ ਉਹਨੂੰ ਕੋਈ- ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ। ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸਾਈਡ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਭੱਜਦਾ ਨਹੀਂ ਹੁੰਦੇ
ਪੂਰੀ ਕੱਢ ਦੇ।
ਇੱਥੇ ਹੀ ਰੱਖ ਇਹਨੂੰ ਬਸ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆਹ ਮੈਨੇਜਰ ਇਧਰ ਦਾ ਜੀ।
ਓ ਇੱਧਰ ਹੋ ਇੱਕ ਮਿੰਟ।
ਕਿੱਥੇ ਆ ਆਪੇ ਦੱਸ ਦੇ ਕਿੱਥੇ ਪਿਆ
ਆਈ ਤੋਂ ਆ ਰਿਹਾ ਮੁਸ਼ਕਲ ਆਹ ਦੇਖੋ ਜੀ ਆਹ ਦੇਖੋ ਆਹ ਆਹ ਜਿਹਨਾਂ ਨੂੰ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ ਆਰਾਮ ਤੇ
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਬਾਈ, ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਨੂੰ ਰੋਕ ਲਿਆ ਉਰੀ ਜਾਣ ਤਾਂ ਨਹੀਂ ਕਿਸੇ ਨੂੰ
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਇੱਧਰ ਇਹਨੂੰ ਅੰਦਰ ਵੜਿਆ ਕਹਿੰਦਾ ਕਰ
ਇਹਨੂੰ ਫੜ ਕੇ ਰੱਖ
ਆਹ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਵੀਡੀਓ ਬਣਾ ਲਿਓ, ਅਸੀਂ ਬੜਾ ਥੋੜੀ ਕਰ ਰਹੇ ਹਾਂ।
ਵੀਰੇ ਐ ਨਹੀਂ ਵੀਰੇ ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਇੱਕ ਮਿੰਟ ਕੀ ਗੱਲ ਆ ਇੱਕ ਮਿੰਟ ਕੀ ਚੱਕਰ ਆ ਬਈ?
ਕੁਛ ਨਹੀਂ, ਐਵੇਂ ਕਿਚਨ ਨੂੰ ਨਹੀਂ ਜਾ ਸਕਦੇ।
ਕਿਚਨ ਨੂੰ ਉੱਪਰ ਲੈ ਚੱਲ।
ਉੱਪਰ ਉੱਧਰ ਵੀ ਜਾਉਂਗੇ ਨਾ।
ਉੱਪਰ ਦੀ ਗੇਟ ਖੋਲੋ ਉਹ ਵੀਰੇ ਯਾਰ ਆਜੋ ਜੀ ਬਾਈ ਵੀ ਦੇਖੋ ਆਹ ਬਾਈ ਵੀਡੀਓ ਨਹੀਂ ਆਹ ਕਹਿੰਦਾ ਕਿਚਨ ਚ ਨਹੀਂ ਜਾ ਸਕਦੇ ਹੈਗੇ।
ਆਓ ਤਾਂ ਸੀ ਬਈ ਕੋਈ ਬਾਰੇ ਬਈ ਬਾਹਰ ਤਾਂ ਹੋ ਗਈ
ਆਜੋ ਤੁਸੀਂ ਅੰਦਰ ਆਜੋ, ਉੱਪਰ ਦਾ ਰਸਤਾ ਦਿਖਾਓ ਆਜੋ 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 ਆ ਗਈਆਂ ਪੌੜੀਆਂ।
ਬਈ ਕੋਈ ਗੱਲਬਾਤ ਤਾਂ ਤਾਂ ਹੀ ਤਾਂ ਯਾਰ ਜਾਣ ਨਹੀਂ ਦੇ ਰਹੇ
ਜਿਹੜਾ ਚੈਨਲ ਚਿਕਨ ਸਾਰਾ ਫਰੈਸ਼ ਆ, ਦੇਖੋ ਸਾਰਾ ਫਰੈਸ਼ ਹੀ ਆ।
ਆਜੋ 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 ਉੱਪਰ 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 ਮੁਸ਼ਕਿਲ ਉੱਤੋਂ ਆ ਰਿਹਾ
ਬਈ ਉੱਪਰ ਲੈ ਕੇ ਚੱਲ ਯਾਰ ਗੱਲ ਹੀ ਉੱਪਰ ਦੀ ਆ। ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ ਹੁਣ
ਚਲੋ ਬਈ
ਇਹਨਾਂ ਦੇ ਰੰਗ ਉੜੇ ਹੋਏ ਨੇ ਯਾਰ। ਵੀਡੀਓ ਬਣਾਉਣ ਨੂੰ ਉਹ ਵੀ ਆਜੋ ਆਜੋ।
ਸਿਵਲ ਲਾਈਨ ਥਾਣਾ ਐਸਐਚਓ ਨੂੰ ਕਾਲ ਹੋ ਗਈ ਬਾਈ
ਬਾਈ
ਆ ਗੇਟ ਕਿਉਂ ਨਹੀਂ ਖੋ- ਖੋਲ ਰਿਹਾ ਬਾਈ?
ਆ ਗਿਆ ਗੇਟ ਆ ਗਿਆ
ਆ ਗੇਟ ਕਿਉਂ ਨਹੀਂ ਖੋ ਖੋਲ ਰਿਹਾ ਬਾਈ ਹੈ?
ਵੀਰੇ ਸਰਦਾਰ ਮੈਂ ਕਹਿੰਦਾ ਸਾਈਡ ਤੇ।
ਬੋਲੋ ਆਜੋ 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 ਆਹ ਦੇਖੋ ਆਹ
ਕਹਿਣ ਲੱਗ ਰਿਹਾ ਉਹਨੂੰ ਕੋਈ- ਕਰਦੇ
ਆਹ ਦੇਖੋ
ਦੇਖੋ
ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆਹ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸਾਈਡ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਕ ਖੋਲਿਓ।
ਭੱਜਦਾ ਨਹੀਂ ਹੁੰਦੇ
ਪੂਰੀ ਕੱਢ ਦੇ।
ਇੱਥੇ ਹੀ ਰੱਖ ਇਹਨੂੰ ਬਸ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆਹ ਮੈਨੇਜਰ ਇਧਰ ਦਾ ਜੀ।
ਓ ਇੱਧਰ ਹੋ ਇੱਕ ਮਿੰਟ।
ਕਿੱਥੇ ਆ ਆਪੇ ਦੱਸ ਦੇ ਕਿੱਥੇ ਪਿਆ
ਆਈ ਤੋਂ ਆ ਰਿਹਾ ਮੁਸ਼ਕਲ ਆਹ ਦੇਖੋ ਜੀ ਆਹ ਦੇਖੋ ਆਹ ਆਹ ਜਿਹਨਾਂ ਨੂੰ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ ਆਰਾਮ ਤੇ
ਆਹ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਬਾਈ, ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਨੂੰ ਰੋਕ ਲਿਆ ਉਰੀ ਜਾਣ ਤਾਂ ਨਹੀਂ ਕਿਸੇ ਨੂੰ
ਆਹ ਸਮੈਲ ਚੈੱਕ ਕਰੋ, ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਇੱਧਰ ਇਹਨੂੰ ਅੰਦਰ ਵੜਿਆ ਕਹਿੰਦਾ ਕਰ
ਇਹਨੂੰ ਫੜ ਕੇ ਰੱਖ
ਆਹ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ ਅੱਗੇ ਲੱਗ ਅੱਗੇ ਲੱਗ ਵੀਰੇ, ਅੱਗੇ ਲੱਗ।
ਇਹਨੂੰ ਖੋਲੇ ਤੂੰ ਨਾਲ ਚੱਲ। ਵੀਰੇ ਤੁਸੀਂ ਐ ਕਰੋ ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ, ਫਿਰ ਦੇਖਦੇ ਆਪਾਂ।
ਚਲੋ
ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਅਹ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਨੋ ਐਂਟਰੀ ਵਾਲਾ ਸਾਈਨ ਖੋਲ।
ਖੋਲੋ ਬਈ, ਖੋਲੋ ਗੇਟ, ਖੋਲੋ ਇਹ।
ਭਾਜੀ ਭਾਜੀ, ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਬਾਈ ਖੋਲ ਯਾਰ ਖੋਲ ਖੋਲ
ਆਰਾਮ ਨਾਲ ਗੱਲ ਕਰ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ ਕਹਿ ਰਿਹਾ
ਖੋਲ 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 ਕੋਈ ਗੱਲ ਨਹੀਂ
ਇਹਨੂੰ ਇਹਨੂੰ ਖੋਲ
ਇੱਕ ਇੱਕ ਬੰਦਾ ਆ ਜਾਓ ਇੱਕ ਤੁਸੀਂ ਆ ਜਾਓ ਤੁਸੀਂ ਆ
ਬਾਈ ਖੋਲ ਖੋਲ ਖੋਲ
ਬਾਈ ਤੂੰ ਜਾ
ਜਾਓ ਖੋਲ ਤਾਂ ਸੀ
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ ਚੱਲ, ਹਾਂ ਚੱਲ ਚੱਲ ਚੱਲ।
ਤੁਸੀਂ ਪਲੀਜ਼ ਅੰਦਰ ਆਇਓ ਕਿਉਂਕਿ ਦੱਸਾਂ ਕਿ ਭਾਜੀ ਮੇਰੀ ਵੀ ਨੌਕਰੀ ਹੈ।
ਮੈਂ ਜਾਊਂਗਾ ਨਾਲ
ਖੋਲ ਖੋਲ ਵੀਰੇ ਖੋਲ ਤਾਂ ਦੇ
ਸਭ ਦੀ ਸਭ ਦੀ ਨੌਕਰੀ ਹੈ।
ਬਾਈ, ਅਸੀਂ ਤਿੰਨੇ ਜਾਵਾਂਗੇ, ਠੀਕ ਆ?
ਖੋਲ ਤੂੰ
ਅਸੀਂ ਤਿੰਨੇ ਬੰਦੇ।
ਖੋਲ। ਚੱਲ
ਹਾਂ, ਉਹ ਬਾਈ ਵੀਡੀਓ ਵਾਲਾ ਅਸੀਂ ਦੋਨੇ
ਬਾਈ ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ।
ਮੈਂ ਕਹਿੰਦਾ ਕੋਈ ਚੱਕਰ ਨਹੀਂ ਖੋਲੂਗਾ ਕਿਹਦਾ
ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ।
ਓਏ ਇੱਕ ਮਿੰਟ ਇੱਕ ਮਿੰਟ
ਨਾਮ ਤਾਂ ਬੋਲ।
ਬਾਈ ਮੈਂ ਕਹਿੰਦਾ ਟੈਨਸ਼ਨ ਮੈਂ ਕਹਿੰਦਾ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ
ਆਹ ਖਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ ਆ ਪਿਆ ਜਿਹੜੀ ਭਾਈ ਭਾਈ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਤਾਂ ਆਹ ਵਾਲਾ ਤਾਂ ਹੁਣੇ ਪਾਇਆ
ਹੁਣੇ ਪਾਇਆ ਹੁਣੇ ਪਾਇਆ
ਆ ਆ ਹੁਣੀ ਪਾਇਆ ਆ ਨਹੀਂ ਹੈ, ਥੱਲੇ ਹੀ ਹੈ ਝੂਠਾ ਨਹੀਂ
ਆ ਛੱਡ ਦੇ ਛੱਡ ਦੇ ਓਏ ਆ ਨਹੀਂ ਆ ਨਹੀਂ ਆਪਾਂ ਇਹਨੂੰ ਝੂਠਾ ਨਹੀਂ ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਅਸਲ
ਵੀਰੇ ਤੁਸੀਂ ਐ ਕਰੋ ਇਹਦੀ ਸਮੈਲ ਚੈੱਕ ਕਰੋ ਇੱਕ ਮਿੰਟ ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖਿਓ ਭਾਜੀ ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ
ਬਹੁਤ ਗੰਦੀ।
ਆ ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ।
ਬਾਰੇ
ਆ ਕੀ ਹੈ ਯਾਰ
ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਨਾਲੇ ਬਈ
ਇਹਦਾ ਇੱਕ ਤਰੀਕ ਵਾਲਾ ਯਾਰ ਸਾਰਾ।
ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ
ਆ ਡਸਟਬਿਨ ਚ ਕੇ ਸਿੱਟ ਗਿਆ ਬਈ
ਫਿਰ ਡਸਟਬਿਨ ਕਿਉਂ ਸੁੱਟਿਆ?
ਸਮੈਲ ਆ ਰਹੀ ਸੀ ਤਾਂ ਸੁੱਟਦਾ ਯਾਰ।
ਇਹਦਾ ਹੁਣ ਸੁੱਟਿਆ
ਮੇਰਾ ਉੱਪਰ ਯਾਰ
ਲੈ ਆ ਦੇਖੋ ਆ ਡਸਟਬਿਨ ਚ ਪਿਆ ਬਈ ਆ ਦੇਖੋ। ਆ ਡਸਟਬਿਨ ਚ ਪਿਆ ਇਹ ਸਾਰਾ ਕੁਝ
ਆ ਦੇਖ ਲਓ ਜੀ ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ ਆ ਆ ਰਿਹਾ ਪੋਲੀਥੀਨ ਜੀ ਆ ਰਿਹਾ ਪੋਲੀਥੀਨ ਇਹ ਇੱਥੋਂ ਹੀ ਕੱਢਿਆ
ਦੇਖ ਲਓ ਬਾਈ। ਹਾਂ ਆ ਪੋਲੀ ਬੈਗ ਆ ਇਹ ਤੇ ਆ ਸਾਰਾ ਕੁਝ ਆ ਆ ਦੇਖੋ ਜੀ ਆ ਡਸਟਬਿਨ ਚੋਂ ਕੱਢਿਆ ਸੀ
ਲਿਆਏ ਨੇ ਇਧਰੋਂ ਲਿਆਏ ਨੇ ਚੱਕ ਕੇ ਤਾਰ ਕੇ ਥੱਲੇ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ
ਅੰਦਰ ਬੰਦਾ
ਉਹ ਆ ਗਿਆ ਬੰਦਾ
ਉਹ ਚਲਾ
ਅੰਦਰ ਬੰਦਾ ਜੀ।
ਖਾ ਲੋ KFC ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ
ਮੈਂ ਕਹਿੰਦਾ 2000 ਲਵਾਊ ਤੂੰ ਖੜ ਜਾ। ਬਹੁਤ ਬੜੀ ਮਾਰ ਹਾਂ ਬਈ ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਝ
2000 ਛੱਡ ਪਏ ਨੇ ਬਹੁਤ ਕੁਝ ਪਿਆ ਨਾ ਉਰੇ। ਹਾਂ ਉਹ ਬੁਲਾ ਵੀ ਬੁਲਾ ਹੈਡ ਨੂੰ ਬੁਲਾਓ ਬਾਈ ਕਿੱਥੇ ਹੈ ਹੈਡ ਕਿੱਥੇ ਆ?
ਯਾਰ ਸਮੈਲ
ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ ਅੰਦਰੋਂ ਬੰਦਾ ਬੈਠਾ ਯਾਰ ਅੰਦਰ। ਬਾਈ ਗੇਟ
ਵੀਡੀਓ ਚੱਲ ਰਹੀ ਹੈ ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ ਇਹ। ਇੰਨੀ ਗੰਦੀ ਸਮੈਲ ਯਾਰ ਬਾਈ।
ਕੋਣ ਯਾਰ ਮਾਰ ਸਾਲੇ ਦੇ ਲੱਤ ਗੇਟ ਲਵਾ ਦਾਂਗੇ ਨਵਾਂ ਯਾਰ
ਬਈ ਆ ਖੋਲੋ ਯਾਰ। ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ ਬੁਲਾ ਕੇ ਬੁਲਾ ਕੇ ਲਿਆਓ ਬਈ।
ਲੈ ਬੁਲਾਓ ਬੁਲਾਓ ਬਈ ਛੇਤੀ ਬੁਲਾਓ।
ਤੇਰਾ ਨਹੀਂ ਗੰਦੀ ਸਮੈਲ ਯਾਰ।
ਓਏ ਥੋੜਾ ਬਾਹਰ ਹੀ ਹੈ ਯਾਰ
ਰਾੜ ਲਿਆਓ ਗੱਡੀ ਚ
ਬੁਲਾਓ ਬੁਲਾ ਬਾਈ ਬੁਲਾ।
ਕਿਹਨੂੰ ਲਾਈ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ ਜਿਹੜਾ ਗਿਆ ਥੱਲੇ।
ਇਹ ਤਾਂ ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ।
ਆ ਦੇਖੋ ਜੀ।
ਆ ਦੇਖੋ ਆ ਪਿਆ ਜਿਹੜੀ ਭਾਈ ਭਾਈ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਤਾਂ ਆਹ ਵਾਲਾ ਤਾਂ ਹੁਣੇ ਪਾਇਆ
ਹੁਣੇ ਪਾਇਆ ਹੁਣੇ ਪਾਇਆ
ਆ ਆ ਹੁਣੀ ਪਾਇਆ ਆ ਨਹੀਂ ਹੈ, ਥੱਲੇ ਹੀ ਹੈ ਝੂਠਾ ਨਹੀਂ
ਆ ਛੱਡ ਦੇ ਛੱਡ ਦੇ ਓਏ ਆ ਨਹੀਂ ਆ ਨਹੀਂ ਆਪਾਂ ਇਹਨੂੰ ਝੂਠਾ ਨਹੀਂ ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਅਸਲ
ਵੀਰੇ ਤੁਸੀਂ ਐ ਕਰੋ ਇਹਦੀ ਸਮੈਲ ਚੈੱਕ ਕਰੋ ਇੱਕ ਮਿੰਟ ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖਿਓ ਭਾਜੀ ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ
ਬਹੁਤ ਗੰਦੀ।
ਆ ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ।
ਬਾਰੇ
ਆ ਕੀ ਹੈ ਯਾਰ
ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਨਾਲੇ ਬਈ
ਇਹਦਾ ਇੱਕ ਤਰੀਕ ਵਾਲਾ ਯਾਰ ਸਾਰਾ।
ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ
ਆ ਡਸਟਬਿਨ ਚ ਕੇ ਸਿੱਟ ਗਿਆ ਬਈ
ਫਿਰ ਡਸਟਬਿਨ ਕਿਉਂ ਸੁੱਟਿਆ?
ਸਮੈਲ ਆ ਰਹੀ ਸੀ ਤਾਂ ਸੁੱਟਦਾ ਯਾਰ।
ਇਹਦਾ ਹੁਣ ਸੁੱਟਿਆ
ਮੇਰਾ ਉੱਪਰ ਯਾਰ
ਲੈ ਆ ਦੇਖੋ ਆ ਡਸਟਬਿਨ ਚ ਪਿਆ ਬਈ ਆ ਦੇਖੋ। ਆ ਡਸਟਬਿਨ ਚ ਪਿਆ ਇਹ ਸਾਰਾ ਕੁਝ
ਆ ਦੇਖ ਲਓ ਜੀ ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ ਆ ਆ ਰਿਹਾ ਪੋਲੀਥੀਨ ਜੀ ਆ ਰਿਹਾ ਪੋਲੀਥੀਨ ਇਹ ਇੱਥੋਂ ਹੀ ਕੱਢਿਆ
ਦੇਖ ਲਓ ਬਾਈ। ਹਾਂ ਆ ਪੋਲੀ ਬੈਗ ਆ ਇਹ ਤੇ ਆ ਸਾਰਾ ਕੁਝ ਆ ਆ ਦੇਖੋ ਜੀ ਆ ਡਸਟਬਿਨ ਚੋਂ ਕੱਢਿਆ ਸੀ
ਲਿਆਏ ਨੇ ਇਧਰੋਂ ਲਿਆਏ ਨੇ ਚੱਕ ਕੇ ਤਾਰ ਕੇ ਥੱਲੇ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ
ਆ ਦੇਖੋ ਆ ਦੇਖੋ ਆ ਦੇਖੋ ਕੁੱਤਾ।
ਕਹਿਣ ਲੱਗ ਰਿਹਾ ਨੂੰ ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ। ਉਹਦੇ ਵਿੱਚ ਦੇਖ ਉਹਦੇ ਵਿੱਚ। ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ ਸਾਈਡ ਸੌਰੀ ਵੀਰੇ ਸੌਰੀ।
ਇਹਨੂੰ ਐ ਕਰੋ ਜੀ ਬੈਗ ਖੋਲਿਓ।
ਅੱਧਾ ਨਹੀਂ ਹੁੰਦੇ
ਇੱਥੇ ਹੀ ਰੱਖ ਇਹਨੂੰ ਬਸ।
ਅੱਛਾ ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓ ਇੱਧਰ ਹੋ ਇੱਕ ਮਿੰਟ
ਕਿੱਥੇ ਆ ਆਪੇ ਦੱਸ ਦੇ ਕਿੱਥੇ ਪਿਆ
ਇਹਨੂੰ ਆ ਰਿਹਾ ਮੁਸ਼ਕ ਆ ਦੇਖੋ ਜੀ ਆ ਦੇਖੋ ਆ ਆ ਜਿਹਨਾਂ ਨੂੰ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ ਆਰਾਮ ਤੇ
ਆਹ ਸਮੈਲ ਚੈੱਕ ਕਰੋ ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਬਾਈ ਇਹਨੂੰ ਰੋਕ ਲਿਆ ਉਰੀ ਜਾਣਦਾ ਨਹੀਂ ਕਿਸੇ ਨੂੰ
ਆਹ ਸਮੈਲ ਚੈੱਕ ਕਰੋ। ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਇੱਧਰ ਇਹਨੂੰ
ਇਹਨੂੰ ਫੜ ਕੇ ਰੱਖ
ਅੰਦਰ ਵੜਿਆ ਕਹਿੰਦਾ ਕਰ
ਆਹ ਮੈਨੇਜਰ ਇੱਥੋਂ ਦਾ ਤੇਰਾ ਨਾਂ ਦੱਸ ਕੀ ਓਏ?
ਵੀਡੀਓ ਬਣਾ ਲਿਓ ਅਸੀਂ ਬੜਾ ਕੁਝ ਕਰਦੇ ਆ
ਵੀਰੇ ਐ ਨਹੀਂ ਵੀਰੇ ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਇੱਕ ਮਿੰਟ ਕੀ ਗੱਲ ਆ ਇੱਕ ਮਿੰਟ ਕੀ ਚੱਕਰ ਆ ਬਾਈ?
ਕੁਛ ਨਹੀਂ ਐਵੇਂ ਕਿਚਨ ਨੂੰ ਨਹੀਂ ਜਾ ਸਕਦੇ।
ਕਿਚਨ ਨੂੰ ਉੱਪਰ ਲੈ ਚੱਲ ਉੱਪਰ ਦੀ ਗੇਟ
ਉੱਪਰ ਉੱਧਰ ਵੀ ਜਾਉਂਗੇ ਨਾ।
ਆਉ ਤਾਂ ਸੀ ਬਈ ਕੋਈ ਬਾਰੇ
ਖੋਲੋ ਆਜੋ ਜੀ ਬਾਈ ਵੀ ਦੇਖੋ ਆਹ ਬਾਈ ਵੀਡੀਓ ਨਹੀਂ ਆ ਕਹਿਣਾ ਕਿਚਨ ਚ ਨਹੀਂ ਜਾ ਸਕਦੇ ਹੈਗੇ।
ਬਈ ਬਾਹਰ ਤਾਂ ਆਊਗੀ
ਆਜੋ ਤੁਸੀਂ ਅੰਦਰ ਆਜੋ। ਉੱਪਰ ਦਾ ਰਸਤਾ ਦਿਖਾ ਦਿਓ ਆਜੋ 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 ਆ ਗਈਆਂ ਪੌੜੀਆਂ।
ਬਈ ਕੋਈ ਗੱਲਬਾਤ ਤਾਂ ਤਾਂ ਹੀ ਤਾਂ ਯਾਰ ਜਾਣ ਨਹੀਂ ਦੇ ਰਹੇ
ਜਿਹੜਾ ਚੈਨਲ ਚਿਕਨ ਸਾਰਾ ਫਰੈਸ਼ ਆ ਦੇਖੋ ਸਾਰਾ ਫਰੈਸ਼ ਹੀ ਆ।
ਆਜੋ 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 ਉੱਪਰ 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 ਮੁਸ਼ਕਿਲ ਉੱਤੋਂ ਆ ਰਿਹਾ ਇਹਦੇ
ਬਈ ਉੱਪਰ ਲੈ ਕੇ ਚੱਲ ਯਾਰ ਗੱਲ ਹੀ ਉੱਪਰ ਦੀ ਆ। ਭਾਜੀ ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ ਫਿਰ
ਚਲੋ ਬਈ
ਰੰਗ ਉੜੇ ਹੋਏ ਨੇ ਯਾਰ। ਵੀਡੀਓ ਬਣਾਉਣ ਨੂੰ ਕੋਈ ਆਜੋ ਆਜੋ।
ਸਿਵਲ ਲਾਈਨ ਥਾਣਾ ਐਸਐਚਓ ਨੂੰ ਕਾਲ ਹੋ ਗਈ ਬਾਈ
ਬਾਈ।
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ?
ਆ ਰਿਹਾ ਗੇਟ ਆ ਗਿਆ
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ ਹੈ?
ਵੀਰੇ ਸਰਦਾਰ ਏ ਸਾਈਡ ਤੇ ਮੈਂ ਕਹਿੰਦਾ ਸਾਈਡ ਤੇ।
ਆਜੋ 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 ਆਜੋ। ਆਜੋ ਆ
ਕਹਿਣ
ਇਹ ਮੈਂ
ਦੇਖੋ ਆ
ਲੱਗ ਰਿਹਾ ਉਹਨੂੰ ਕੋਈ- ਕਰਦੇ
ਆਹ ਦੇਖੋ
ਦੇਖੋ
ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆਹ ਦੇਖੋ ਕੁੱਤਾ।
ਉਹਦੇ ਵਿੱਚ ਦੇਖ ਉਹਦੇ ਵਿੱਚ। ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ ਸਾਈਡ ਸੌਰੀ ਵੀਰੇ ਸੌਰੀ ਇਹਨੂੰ ਐ ਕਰੋ ਜੀ ਬੈਗ ਖੋਲਿਓ।
ਅੱਧਾ ਨਹੀਂ ਹੁੰਦੇ
ਇੱਥੇ ਹੀ ਰੱਖ ਇਹਨੂੰ ਬਸ।
ਅੱਛਾ ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓ ਇੱਧਰ ਹੋ ਇੱਕ ਮਿੰਟ
ਇਹਨੂੰ ਆ ਰਿਹਾ
ਕਿੱਥੇ ਆ ਆਪੇ ਦੱਸ ਦੇ ਕਿੱਥੇ ਪਿਆ
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ।
ਮੁਸ਼ਕ ਆ ਦੇਖੋ ਜੀ ਆ ਦੇਖੋ ਆ ਆ ਜਿਹਨਾਂ ਨੂੰ ਲੁਕੋ ਰਹੇ ਨੇ ਇਹ।
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ ਆਰਾਮ ਤੇ
ਆਹ ਸਮੈਲ ਚੈੱਕ ਕਰੋ ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ ਇਹਨੂੰ ਰੋਕ ਲਿਆ ਉਰੀ ਜਾਣਦਾ ਨਹੀਂ ਕਿਸੇ ਨੂੰ
ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਸਮੈਲ ਚੈੱਕ ਕਰੋ। ਆਹ ਸਮੈਲ ਚੈੱਕ ਕਰੋ ਇਹਦੀ।
ਇੱਧਰ ਅੰਦਰ ਵੜਿਆ ਕਹਿੰਦਾ ਕਰ
ਇਹਨੂੰ ਫੜ ਕੇ ਰੱਖ
ਆਹ ਮੈਨੇਜਰ ਇੱਥੋਂ ਦਾ ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ ਅੱਗੇ ਚੱਲ। ਅੱਗੇ ਲੱਗ।
ਇਹਨੂੰ ਖੋਲੋ
ਅੱਗੇ ਲੱਗ ਵੀਰੇ ਅੱਗੇ ਲੱਗ।
ਆਹ ਖੋਲੋ ਜੀ ਉਹਨੂੰ ਨੋ ਐਂਟਰੀ ਵਾਲ ਨੂੰ ਬੋਰਡ ਨੂੰ ਖੋਲੋ ਤੁਸੀਂ।
ਚਲੋ
ਫਿਰ ਦੇਖਦੇ ਆਪਾਂ। ਮੈਨੇਜਰ
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ ਇੱਥੇ ਵੀ ਉਹ ਇੱਥੇ ਆਵਾਜ਼ ਆ ਰਹੀ ਆ ਇੱਥੇ ਮੁਸ਼ਕ ਆ ਰਹੀ ਆ।
ਸਾਈਨ ਖੋਲ
ਖੋਲੋ ਬਈ ਖੋਲੋ ਗੇਟ ਖੋਲੋ ਇਹ।
ਭਾਜੀ ਭਾਜੀ ਰਹਿਣ ਦੋ ਯਾਰ ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ।
ਬਾਈ ਖੋਲ ਯਾਰ ਖੋਲ ਖੋਲ
ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ ਮੈਂ ਤੁਹਾਨੂੰ ਕੀ ਕਹਿ ਰਿਹਾ ਮੈਂ ਇਹੀ ਕਹਿ ਰਿਹਾ ਨਾ
ਖੋਲ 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 ਕੋਈ ਗੱਲ ਨਹੀਂ
ਇਹਨੂੰ ਇਹਨੂੰ ਖੋਲ
ਇੱਕ ਇੱਕ ਬੰਦਾ ਆ ਜਾਓ ਇੱਕ ਤੁਸੀਂ ਆ ਜਾਓ ਤੁਸੀਂ ਆ ਜਾਓ ਖੋਲ ਤਾਂ
ਬਾਈ ਖੋਲ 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 ਵੀਰੇ
ਬਾਈ ਤੂੰ ਜਾ
ਸੀ
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ ਸਮ- ਚੱਲ ਚੱਲ, ਹਾਂ ਚੱਲ।
ਦੋਵੇਂ ਜਾਂਦੇ ਪਲੀਜ਼ ਅੰਦਰ ਆਇਓ ਉਹ ਵੀ ਦੱਸਾਂ ਕਿ ਭਾਜੀ ਮੇਰੀ ਵੀ
ਚੱਲ ਚੱਲ
ਮੈਂ ਜਾਊਂਗਾ ਨਾਲ
ਖੋਲ ਖੋਲ ਵੀਰੇ
ਨੌਕਰੀ ਹੈ ਯਾਰ
ਸਭ ਦੀ ਸਭ ਦੀ ਨੌਕਰੀ ਹੈ।
ਖੋਲ ਤਾਂ ਦੇ
ਬਾਈ ਅਸੀਂ ਤਿੰਨੇ ਜਾਵਾਂਗੇ ਠੀਕ ਆ?
ਖੋਲ ਤੂੰ
ਅਸੀਂ ਤਿੰਨੇ ਬੰਦੇ।
ਖੋਲ ਚੱਲ
ਇਹਨੂੰ ਖੋਲ ਹਾਂ ਉਹ ਬਾਈ ਵੀਡੀਓ ਵਾਲਾ ਅਸੀਂ ਦੋਨੇ
ਬਾਈ ਤੁਸੀਂ ਵੀਡੀਓ ਔਨ ਕਰਿਓ।
ਹਾਂ ਵੀਡੀਓ ਆਉਣਾ ਮੇਰੀ
ਮੈਂ ਕਹਿੰਦਾ ਕੋਈ ਚੱਕਰ ਨਹੀਂ ਮੈਂ ਕਿਹਾ
ਨਾਮ ਬੋਲੋ ਆਪਣਾ ਤਾਂ ਹੀ ਖੋਲੂਗਾ ਅਗਲਾ।
ਉਹ ਇੱਕ ਮਿੰਟ ਇੱਕ ਮਿੰਟ
ਨਾਮ ਤਾਂ ਬੋਲ।
ਬਾਈ ਮੈਂ ਕਹਿੰਦਾ ਟੈਨਸ਼ਨ ਮੈਂ ਕਹਿੰਦਾ ਮੈਂ ਕਹਿੰਦਾ ਟੈਨਸ਼ਨ ਹੀ ਨਹੀਂ ਆਪਾਂ ਸਾਰਾ ਪੱਟ ਦਾਂਗੇ ਯਾਰ।
ਲੈ ਦੱਸ
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ
ਆ ਦੇਖੋ ਜੀ।
ਆ ਦੇਖੋ ਆ ਪਿਆ ਜਿਹੜੀ ਵੀ- ਭਾਈ ਭਾਜੀ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆਹ ਪਿਆ ਬਈ ਸਾਰਾ ਕੁਝ ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਤਾਂ, ਆਹ ਵਾਲਾ ਤਾਂ ਹੁਣੇ ਪਾਇਆ
ਹੁਣੇ ਪਾਇਆ
ਆ ਆ ਹੁਣੀ ਪਾਇਆ।
ਆ ਛੱਡ ਗਿਆ ਛੱਡ ਦੇ ਓਏ ਆ ਨਹੀਂ ਆ ਨਹੀਂ ਆਪਾਂ ਇਹਨੂੰ ਝੂਠਾ ਨਹੀਂ ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਆ ਨਹੀਂ ਹੈ, ਥੱਲੇ ਹੀ ਹੈ ਝੂਠਾ ਨਹੀਂ ਅਸਲ
ਵੀਰੇ ਤੁਸੀਂ ਐ ਕਰੋ ਇਹਦੀ ਸਮੈਲ ਚੈੱਕ ਕਰੋ ਇੱਕ ਮਿੰਟ ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖਿਓ ਭਾਜੀ ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ
ਬਹੁਤ ਗੰਦੀ।
ਆ ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ।
ਬਾਰੇ
ਆ ਕੀ ਹੈ ਯਾਰ
ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਤੇ ਬਈ
ਇਹਦਾ ਇੱਕ ਤਰੀਕ ਵਾਲਾ ਯਾਰ ਸਾਰਾ। ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ ਡਸਟਬਿਨ ਚ ਕਿਉਂ ਸੁੱਟ ਗਿਆ ਬਈ ਇਹਨੂੰ
ਫਿਰ ਡਸਟਬਿਨ ਕਿਉਂ ਸੁੱਟਿਆ?
ਸਮੈਲ ਆ ਰਹੀ ਸੀ ਤਾਂ ਸੁੱਟਦਾ ਯਾਰ।
ਲੈ ਆਹ ਦੇਖੋ ਆਹ ਡਸਟਬਿਨ ਚ ਪਿਆ ਬਈ ਆਹ ਦੇਖੋ। ਆਹ ਡਸਟਬਿਨ ਚ ਪਿਆ ਇਹ ਸਾਰਾ ਕੁਝ
ਆ ਦੇਖ ਲਓ ਜੀ ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ ਆ ਆ ਰਿਹਾ ਪੋਲੀਥੀਨ ਆ ਰਿਹਾ ਪੋਲੀਥੀਨ ਇਹ ਇੱਥੋਂ ਹੀ ਕੱਢਿਆ ਹੈ।
ਦੇਖ ਲਓ ਬਾਈ। ਹਾਂ ਆਹ ਪੋਲੀ ਬੈਗ ਆ ਇਹ ਤੇ ਆਹ ਸਾਰਾ ਕੁਝ ਆ ਆਹ ਦੇਖੋ ਜੀ ਆਹ ਡਸਟਬਿਨ ਚੋਂ ਕੱਢਿਆ ਸੀ।
ਉੱਪਰੋਂ ਲਿਆਏ ਨੇ ਇਧਰੋਂ ਲਿਆਏ ਨੇ ਚੱਕ ਕੇ ਤਾਰ ਕੇ ਥੱਲੇ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ
ਉਹ ਆ ਗਿਆ ਬੰਦਾ
ਉਹ ਚਲਾ
ਅੰਦਰ ਬੰਦਾ ਜੀ।
ਖਾ ਲੋ KFC ਭੈਣ ਚੋ।
ਪੈਸੇ ਹੁਣੇ ਕਢਾ ਲੂੰ ਯਾਰ ਮੈਂ
ਮੈਂ ਕਹਿੰਦਾ 2000 ਚ ਪਊ ਤੂੰ ਖੜ ਜਾ। ਬਹੁਤ ਬੜੀ ਮਾਰ ਦੀ ਹਾਂ ਬਈ ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ ਕੁਛ
2000 ਛੱਡ ਪਏ ਨੇ ਬਹੁਤ ਕੁਝ ਫੈਲਣਾ ਉਰੇ। ਹਾਂ ਉਹ ਬੁਲਾ ਵੀ ਬੁਲਾ ਹੈਡ ਨੂੰ ਬੁਲਾਓ ਬਾਈ ਕਿੱਥੇ ਹੈ ਹੈਡ ਕਿੱਥੇ ਆ?
ਯਾਰ ਸਮੈਲ
ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ ਅੰਦਰ ਬੰਦਾ ਬੈਠਾ ਯਾਰ ਅੰਦਰ।
ਨਹੀਂ ਵੀਡੀਓ ਚੱਲ ਰਹੀ ਹੈ ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ ਇਹ। ਇੰਨੀ ਗੰਦੀ ਸਮੈਲ ਯਾਰ ਬਾਈ।
ਕੋੜ ਯਾਰ ਮਾਰ ਸਾਲੇ ਦੇ ਲੱਤ। ਗੇਟ ਲਵਾ ਦਾਂਗੇ ਨਵਾਂ ਯਾਰ
ਬਈ ਆ ਖੋਲੋ ਯਾਰ। ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ ਖੋਲੋ
ਅੰਦਰੋਂ ਲਾ ਰੱਖਿਆ ਉਹਨੂੰ ਲਿਆਓ ਯਾਰ ਬੁਲਾ ਕੇ ਬੁਲਾ ਕੇ ਲਿਆਓ ਬਈ।
ਲੈ ਬੁਲਾ ਬੁਲਾਓ ਬਈ ਛੇਤੀ ਬੁਲਾਓ।
ਯਾਰ ਇੰਨੀ ਗੰਦੀ ਸਮੈਲ ਯਾਰ।
ਓਏ ਥੋੜਾ ਬਾਹਰ ਹੀ ਹੈ ਯਾਰ
ਬੁਲਾਓ ਬੁਲਾ ਬਾਈ ਬੁਲਾ।
ਕਿਹਨੂੰ ਲਾਈ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਓ ਫੱਕ ਮੈਨ
ਆ ਦੇਖੋ ਜੀ।
ਆ ਦੇਖੋ ਆ ਪਿਆ ਜਿਹੜੀ ਭਾਈ ਭਾਜੀ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ ਆ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ ਤਾਂ ਆਹ ਵਾਲਾ ਤਾਂ ਹੁਣੇ ਪਾਇਆ
ਹੁਣੇ ਪਾਇਆ ਹੁਣੇ ਪਾਇਆ
ਆ ਆ ਹੁਣੀ ਪਾਇਆ ਆ ਨਹੀਂ ਹੈ, ਥੱਲੇ ਹੀ ਹੈ ਝੂਠਾ ਨਹੀਂ
ਆ ਛੱਡ ਦੇ ਛੱਡ ਦੇ ਓਏ ਆ ਨਹੀਂ ਆ ਨਹੀਂ ਆਪਾਂ ਇਹਨੂੰ ਝੂਠਾ ਨਹੀਂ ਜਿਹੜੀ ਆ ਚੀਜ਼ ਮੈਨੂੰ ਜਿਹੜੀ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਅਸਲ
ਵੀਰੇ ਤੁਸੀਂ ਐ ਕਰੋ ਇਹਦੀ ਸਮੈਲ ਚੈੱਕ ਕਰੋ ਇੱਕ ਮਿੰਟ ਇੱਕ ਮਿੰਟ ਚੈੱਕ ਕਰੋ ਜੀ।
ਆ ਦੇਖਿਓ ਭਾਜੀ ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ
ਬਹੁਤ ਗੰਦੀ।
ਆ ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ।
ਬਾਰੇ
ਆ ਕੀ ਹੈ ਯਾਰ
ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ ਤੇ ਬਈ
ਇਹਦਾ ਇੱਕ ਤਰੀਕ ਵਾਲਾ ਯਾਰ ਸਾਰਾ। ਕੀ?
ਇੱਕ ਤਰੀਕ ਵਾਲਾ ਚੈੱਕ ਕਰ ਲਓ ਡਸਟਬਿਨ ਚ ਕਿਉਂ ਸੁੱਟ ਗਿਆ ਬਈ ਇਹਨੂੰ
ਫਿਰ ਡਸਟਬਿਨ ਕਿਉਂ ਸੁੱਟਿਆ?
ਸਮੈਲ ਆ ਰਹੀ ਸੀ ਤਾਂ ਸੁੱਟਦਾ ਯਾਰ।
ਲੈ ਆਹ ਦੇਖੋ ਆਹ ਡਸਟਬਿਨ ਚ ਪਿਆ ਬਈ ਆਹ ਦੇਖੋ। ਆਹ ਡਸਟਬਿਨ ਚ ਪਿਆ ਇਹ ਸਾਰਾ ਕੁਝ
ਆ ਦੇਖ ਲਓ ਜੀ ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ ਆ ਆ ਰਿਹਾ ਪੋਲੀਥੀਨ ਆ ਰਿਹਾ ਪੋਲੀਥੀਨ ਇਹ ਇੱਥੋਂ ਹੀ ਕੱਢਿਆ ਹੈ।
ਦੇਖ ਲਓ ਬਾਈ। ਹਾਂ ਆਹ ਪੋਲੀ ਬੈਗ ਆ ਇਹ ਤੇ ਆਹ ਸਾਰਾ ਕੁਝ ਆ ਆਹ ਦੇਖੋ ਜੀ ਆਹ ਡਸਟਬਿਨ ਚੋਂ ਕੱਢਿਆ ਸੀ।
ਉੱਪਰੋਂ ਲਿਆਏ ਨੇ ਇਧਰੋਂ ਲਿਆਏ ਨੇ ਚੱਕ ਕੇ ਤਾਰ ਕੇ ਥੱਲੇ।
ਸਾਰੇ ਇੱਥੇ ਹੀ ਲੈ ਕੇ ਆਏ ਨੇ ਇਹ।
ਹਾਂ।
ਆਹੀ
ਆਹ ਦੇਖੋ ਆਹ ਆਹ ਦੇਖੋ ਕੁੱਤਾ।
ਕਹਿਣ ਲੱਗ ਰਿਹਾ ਨੂੰ ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ। ਉਹਦੇ ਵਿੱਚ ਦੇਖ ਉਹਦੇ ਵਿੱਚ। ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ ਸਾਈਡ ਸੌਰੀ ਵੀਰੇ ਸੌਰੀ ਇਹਨੂੰ ਐ ਕਰੋ ਜੀ ਬੈਕ ਖੋਲਿਓ।
ਭੱਜਦਾ ਨਹੀਂ ਹੁੰਦੇ
ਇੱਥੇ ਹੀ ਰੱਖ ਇਹਨੂੰ
ਅੱਛਾ ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ ਆਪੇ ਦੱਸ ਦੇ ਕਿੱਥੇ ਪਿਆ
ਇਹਨੂੰ ਆ ਰਿਹਾ ਮੁਸ਼ਕ ਆ ਦੇਖੋ ਜੀ ਆ ਦੇਖੋ ਆ ਆ ਜਿਹਨਾਂ ਨੂੰ ਲੁਕੋ ਰਹੇ ਨੇ ਇਹ।
ਕੋਈ ਗੱਲ ਨੀ, ਕੋਈ ਨੀ, ਦਿਖਾ ਦਿਖਾ ਦਿਖਾਓ ਕੀ ਆ
ਆਰਾਮ ਤੇ ਆਰਾਮ ਤੇ ਵੀਡੀਓ ਬਣਾਓ ਆਰਾਮ ਤੇ
ਆਹ ਸਮੈਲ ਚੈੱਕ ਕਰੋ ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ
ਸਾਰਿਆਂ ਨੂੰ ਰੋਕ ਲਿਆ ਉਰੀ ਜਾਣ ਨਾ ਨਹੀਂ ਕਿਸੇ ਨੂੰ
ਬਾਈ ਪੁਲਿਸ ਨੂੰ ਪੁਲਿਸ ਨੂੰ ਬੁਲਾ ਵੀਰੇ।
ਆਹ ਸਮੈਲ ਚੈੱਕ ਕਰੋ। ਆਹ ਸਮੈਲ ਚੈੱਕ ਕਰੋ ਇਹਦੀ
ਇੱਧਰ ਇੱਧਰ
ਇਹਨੂੰ ਫੜ ਕੇ ਰੱਖ
ਅੰਦਰ ਵੜਿਆ ਕਰ
ਆਹ ਮੈਨੇਜਰ ਇੱਥੋਂ ਦਾ ਤੇਰਾ ਨਾਂ ਦੱਸ ਕੀ ਓਏ?
ਕਿੱਥੇ ਲਗਾਵਾਂ ਕਿੱਥੇ ਲਗਾਵਾਂ